ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਹਾਂ ਸਾਬ ਚੜ੍ਹਦੀ ਕਲਾ ਦੇ ਵਿੱਚ ਹੋਵਗੇ ਮੈਂ ਇੱਕ ਵੀਡੀਓ ਸਾਂਝੀ ਕਰਨੀ ਚਾਹੁੰਨਾ ਸੰਗਤ ਦੇ ਨਾਲ ਤੇ ਬੜਾ ਮਨ ਦੁਖੀ ਹੁੰਦਾ ਇਹਨਾਂ ਗੱਲਾਂ ਨੂੰ ਲੈ ਕੇ ਪਰ ਫੇਰ ਵੀ ਜਦੋਂ ਕੋਈ ਇਦਾਂ ਦਾ ਬੰਦਾ ਕੋਈ ਇਦਾਂ ਦੀ ਗੱਲ ਕਰੇ ਵੀ ਪੜਿਆ ਲਿਖਿਆ ਹੋਵੇ ਜਾਂ ਧਾਰਮਿਕ ਲੈਣ ਦੇ ਵਿੱਚ ਜਾਂ ਸਮਾਜਿਕ ਲੈਣ ਦੇ ਵਿੱਚ ਉਹ ਵੀ ਅਨਪੜਤਾ ਵਰਤ ਜਿ ਇਹਨਾਂ ਤੇ ਬੜਾ ਮਨ ਦੁਖੀ ਹੁੰਦਾ ਤੇ ਮੈਂ ਨਾ ਇੱਕ ਇੰਟਰਵਿਊ ਸੁਣੀ ਆ ਮੈਨੂੰ ਕਿਸੇ ਵੀਰ ਨੇ ਭੇਜੀ ਆ ਉਹ ਹਰਪ੍ਰੀਤ ਸਿੰਘ ਮਖੂ ਬਾਈ ਜੀ ਹੁਣਾਦੀ ਆ ਤੇ ਇੱਕ ਗੱਗੀ ਪੰਡਤ ਜੀ ਆ ਉਹਨਾਂ ਦੇ ਵਿੱਚ ਗੱਲਬਾਤ ਪਈ ਆ ਮੇਰੇ ਪ੍ਰਤੀ ਜਿਹੜੀ ਗੱਲਬਾਤ ਹੋਈ ਆ ਉਹ ਮੈਂ ਹੋਈਆਂ ਤਾਂ ਕਾਫੀ ਨੇ ਚਲੋ ਉਹਨਾਂ ਦੀ ਉਹ ਸੋਚਣ ਸ਼ਕਤੀ ਜਿੰਨੀ ਕੁ ਉਹਨਾਂ ਦੀ ਸੋਚ-ਬੋਚ ਸੀਗੀ ਉਹਨਾਂ ਨੇ ਭਾਈ ਕਹਿਤੀ ਆ ਆਪ ਨੂੰ ਕੋਈ ਇਤਰਾਜ ਨਹੀਂ ਪਰ ਜਿਹੜੀਆਂ ਗੱਲਾਂ ਉਹਨਾਂ ਨੇ ਬਿਨਾ ਤਫ਼ਤੀਸ਼ ਕੀਤੇ ਕਹਿਤੀਆਂ ਤੇ ਇਹ ਮੈਨੂੰ ਆਸ ਨਹੀਂ ਸੀ ਕਿਉਂਕਿ ਉਹ ਇੱਕ ਧਾਰਮਿਕ ਲੈਣ ਦੇ ਬੰਦੇ ਨੇ ਗੱਗੀ ਪੰਡਤ ਜੀ ਤੇ ਉਹ ਉਹਨਾਂ ਨੂੰ ਫੀਲ ਕਰਨਾ ਚਾਹੀਦਾ ਵੀ ਉਹਨਾਂ ਨੂੰ ਇਹ ਗੱਲਬਾਤ ਕਹਿਣੀ ਨਹੀਂ ਚਾਹੀਦੀ ਕਿਉਂਕਿ ਇੱਕ ਆਮ ਇਨਸਾਨ ਆ ਜਿਹੜੇ ਲੋਕ ਉਹ ਗੱਲਬਾਤ ਕਹਿਣ ਤੇ ਤਾਂ ਵੀ ਜਰਦੇ ਆ ਵੀ ਚਲ ਯਾਰ ਯਾਰ ਉਹਨਾਂ ਨੂੰ ਨਹੀਂ ਪਤਾ ਤੇ ਜੇ ਇੱਕ ਮੌਲਵੀ ਜਾਂ ਇੱਕ ਗਿਆਨੀ ਸਿੱਖ ਧਰਮ ਦੇ ਵਿੱਚੋਂ ਜਾਂ ਇੱਕ ਪਾਸਟਰ ਜਾਂ ਇੱਕ ਕਹਿ ਦਈਏ ਪੰਡਿਤ ਜੀ Hindu ਸਨਾਤਨ ਧਰਮ ਦੇ ਵਿੱਚ ਇਹ ਗੱਲਬਾਤ ਕਹਿਣ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਾ ਉਹ ਬੜੀ ਦੁੱਖ ਦਿੰਦੀ ਹੁੰਦੀ ਹੈ ਗੱਲ ਤੁਸੀਂ ਆ ਥੋੜੀ ਜੀ ਵੀਡੀਓ ਦੇਖੋ ਸੋਣੋ ਫੇਰ ਆਪਾਂ ਇਹ ਦੂਆ ਅੱਗੇ ਇਹਦਾ ਜਵਾਬ ਦਿੰਨੇ ਆ। ਅਮਰਪਾਲ ਸਿੰਘ ਮਹਿਰੋਂ ਦੀ ਗੱਲ ਕੀਤੀ। ਹਾਂ ਹਾਂ। ਜੇ ਅਮਰਪਾਲ ਸਿੰਘ ਮਹਿਰੋਂ ਐਡੇ ਸਿੱਖੀ ਦੇ ਪ੍ਰਚਾਰ ਹੈ ਉਹਨੂੰ ਦਰਦ ਹੈ ਸਿੱਖੀ ਦੇ ਪ੍ਰਚਾਰ ਦਾ। ਉਹ ਪਹਿਲਾਂ ਪਰਿਵਾਰ ਨੂੰ ਤਾਂ ਸਿੱਖੀ ਜੁਆਇਨ ਕਰਾ ਲੇ। ਹੂੰ। ਉਹਦਾ ਬਾਪੂ ਅੱਜ ਵੀ ਇਸਲਾਮ ਦੀ ਸਿੱਖਿਆ ਦਿੰਦਾ ਹੈ। ਹੂੰ। ਉਹ ਉਹਨਾਂ ਨੂੰ ਲਿਆ ਕੇ ਪਹਿਲਾਂ ਸਿੱਖੇ ਸਿੱਖ ਧਰਮ ਚ ਜੁਆਇਨ ਕਰਾਏ। ਹੂੰ ਹੂੰ। ਉਹਨਾਂ ਨੇ ਸਿੱਖੀ ਧਾਰਨ ਕਰਾਏ। ਫੇਰ ਪ੍ਰਚਾਰ ਤੇ ਨਿਕਲੇ। ਇਹ ਤੁਸੀਂ ਵੀਡੀਓ ਸੌਣੀ ਲਈ ਸਾਰਿਆਂ ਨੇ। ਜੋ ਕੁਛ ਇਹਦੇ ਵਿੱਚ ਗੱਗੀ ਪੰਡਤ ਜੀ ਤੇ ਬਾਈ ਹਰਪ੍ਰੀਤ ਸਿੰਘ ਮੱਕੂ ਹੁਣ ਆਪਸ ਦੇ ਵਿੱਚ ਗੱਲ ਕਰ ਰਹੇ ਐ ਕਹਿਣਾ ਨਹੀਂ ਚਾਹੀਦਾ ਵੈਸੇ ਇਹਨਾਂ ਨੂੰ ਤੇ ਮੈਂ ਇਸ ਵੀਡੀਓ ਰਾਹੀਂ ਮੇਰਾ ਇਹੀ ਪਲੇਟਫਾਰਮ ਮੇਰਾ ਇਹੀ ਸਾਰਾ ਕੁਝ ਆ ਇੰਸਟਾਗ੍ਰਾਮ ਮੈਂ ਇਥੋਂ ਇੱਕ ਸਨੇਹਾ ਸੰਗਤ ਤੱਕ ਤੇ ਗੱਗੀ ਪੰਡਤ ਜੀ ਤੱਕ ਪਹੁੰਚਦਾ ਕਰਨਾ ਚਾਹੁੰਦਾ ਗੱਗੀ ਪੰਡਤ ਜੀ ਤੁਸੀਂ ਇਹ ਕਿਹਾ ਵੀ ਮੇਰਾ ਮੇਰੇ ਪਿਤਾ ਜੀ ਮਦਰਸੇ ਜਾਂਦੇ ਆ ਤੇ ਉੱਥੇ ਸਿੱਖਿਆ ਦਿੰਦੇ ਆ ਇਸਲਾਮਿਕ ਧਰਮ ਦੀ ਤੇ ਮੇਰਾ ਜਵਾਬ ਇਹੀ ਆ ਵੀ ਤੁਸੀਂ ਬੰਦੇ ਨੂੰ ਸਮਾਂ ਚਾਹੀਦਾ ਹੁੰਦਾ ਵੀ ਮੈਂ ਤੁਹਾਨੂੰ ਇੱਕ ਅੱਧੇ ਦਿਨ ਦਾ ਸਮਾਂ ਨਹੀਂ ਦਿੰਦਾ ਮਹੀਨੇ ਦਾ ਸਮਾਂ ਨਹੀਂ ਦਿੰਦਾ ਤੁਹਾਨੂੰ ਸਾਰੀ ਉਮਰ ਦਾ ਸਮਾਂ ਵੀ ਜੇ ਤੁਸੀਂ ਕਿਤੇ ਸਾਬਤ ਕਰ ਦਿਓ ਵੀ ਮੇਰਾ ਪਿਓ ਜਦੋਂ ਦਾ ਮੇਰਾ ਜਨਮ ਹੋਇਆ ਮੈਂ ਜਦੋਂ ਦਾ ਆਪਣੇ ਪਿਤਾ ਜੀ ਨੂੰ ਦੇਖਦਾ ਵੀ ਜੇ ਮੇਰੇ ਪਿਤਾ ਜੀ ਮਦਰਸੇ ਗਏ ਹੋਣ ਤੇ ਜਾਂ ਉਹਨੂੰ ਕਿਸੇ ਨੇ ਨਿਵਾਜ ਪੜਦੇ ਦੇਖਿਆ ਹੋਵੇ ਸਿਰ ਹਾਜ਼ਰਾ ਸਿਰ ਵੱਢ ਕੇ ਗੱਗੀ ਬੰਡ ਤ ਲੈ ਜੇ ਆਪਾਂ ਨੂੰ ਭੂਰਾ ਇਤਰਾਜ ਨਹੀਂ ਹੈ ਤੇ ਨਹੀਂ ਤੁਸੀਂ ਆਓ ਤੁਹਾਨੂੰ ਦਿਖਾਈਏ ਵੀ ਸਾਡਾ ਪਰਿਵਾਰ ਕਿਦਾਂ ਦਾ ਤੁਹਾਨੂੰ ਕਿਹਾ ਵੀ ਸੀ ਮੈਂ ਠੀਕ ਆ ਮੈਂ ਆਪਣੇ ਪਿਤਾ ਜੀ ਦੀ ਹੁਣ ਦੀ ਨਹੀਂ ਚਲੋ ਹੁਣ ਦੀ ਵੀ ਫੋਟੋ ਪਾਉਂਗਾ ਇੱਕ ਤੇ ਮੈਂ ਅੱਜ ਤੋਂ ਵੀ ਕਹਿ ਦੇ 20 25 ਸਾਲ 30 ਸਾਲ ਪੁਰਾਣੀ ਫੋਟੋ ਵੀ ਪਾਉਂਗਾ ਹੋ ਸਕਦਾ 40 ਸਾਲ ਪੁਰਾਣੀ ਹੋਵੇ ਤੇ ਕਿਹ ਕੀ ਪੰਡਤ ਜੀ ਫੋਟੋ ਵੇਖ ਕੇ ਮਾੜੀ ਮੋਟੀ ਸ਼ਰਮ ਖਾਇਓ ਕਹਿਣ ਲੱਗੇ ਵੀ ਤੁਸੀਂ ਕਿਹਾ ਤੇ ਤੁਹਾਨੂੰ ਮੈਂ ਫੋਨ ਵੀ ਲਾਇਆ ਸੀ ਹੁਣ ਮੈਂ ਦੁਗਾਂ ਆ ਕਾਲ ਰਿਕਾਰਡਿੰਗ ਚਲਾਉਣਾ ਖਾਲਸਾ ਵੈਕ ਜੀ ਕੀ ਫਤਿਹ ਬਾਈ ਬ੍ਰਿਜ ਦਾ ਖਾਲਸਾ ਅਸਲ ਬਾਈ ਕੋ ਕਿਹ ਫਤਹਿ ਜੀ ਤੇ ਬਾਈ ਗੱਗੀ ਪੰਡਤ ਜੀ ਦਾ ਨੰਬਰ ਹੀ ਹੈ ਨਾ ਇਹ ਹਾਂ ਜੀ ਬਾਈ ਜੀ ਮੈਂ ਨਾ ਕਿਸੇ ਕਾਰਨ ਕਰਕੇ ਕਿਸੇ ਗੱਲਬਾਤ ਨੂੰ ਲੈ ਕੇ ਨਾ ਹਰਪ੍ਰੀਤ ਸਿੰਘ ਮਖੂ ਨੂੰ ਫੋਨ ਲਾਇਆ ਸੀ ਉਹਨਾਂ ਨੇ ਕਿਹਾ ਵੀ ਤੂੰ ਛੋਡੀ ਮੇਰੇ ਕੋਈ ਗੱਲਬਾਤ ਨੂੰ ਲੈ ਕੇ ਇੰਟਰਵਿਊ ਹੋਈ ਉਹਨਾਂ ਨਾਲ हां ਅਸੀਂ ਸਾਡਾ ਜਿਹੜਾ ਪਰਿਵਾਰ ਹੈ ਵੱਖ ਰਹਿੰਦਾ ਸੀ ਸਾਰੀ ਸਿੱਖ ਫੈਮਲੀ ਕਦੇ ਨਾ ਮਦਰਸੇ ਗਏ ਆ ਤੇ ਨਾ ਹੀ ਸਾਡਾ ਕੋਈ ਪਰਿਵਾਰ ਚੋਂ ਮੈਂਬਰ ਗਿਆ ਮੈਂ ਤਾਂ ਇਹ ਹੋਰ ਕਹੀਆ ਨੂੰ ਕਿ ਉਹ ਆਪ ਇਸਲਾਮ ਧਰਮ ਨੂੰ ਮੰਨਣ ਵਾਲਾ ਬੰਦਾ ਆ ਪਿਛਲਾ ਪਸ਼ੋਕੜੀ ਇਸਲਾਮੀ ਕਹਾਦਾ ਉਹ ਆਪਣੇ ਪਰਿਵਾਰ ਨੂੰ ਕੱਲਾ ਸਿੱਖੀ ਚ ਲਿਆਏ ਫਿਰ ਸਿੱਖਾ ਧਰਮ ਦੇ ਸਥਾਨਾਂ ਦੀ ਗੱਲ ਕਰਨ ਦੇ ਕਾਬਲ ਹੋ ਸਕਦਾ ਨਹੀਂ ਸਾਡਾ ਤਾਂ ਪਰਿਵਾਰ ਸਿੱਖੀ ਚ ਹੈਗਾ ਹੀ ਆ ਬਈ ਪਰਿਵਾਰ ਸਿੱਖੀ ਦਾ ਹਾਂ ਜੀ ਆਓ ਚੈੱਕ ਕਰੋ ਸਾਰਾ ਕੁਝ ਆਓ ਹਾਂ ਉਹੀ ਤਾਂ ਗੱਲ ਹੈ ਨਾ ਮੈਂ ਸਾਡੇ ਭੈਣਾਂ ਦੇ ਵਿਆਹ ਹੋਇਆ ਆਨੰਦ ਕਾਰਜ ਹੋਇਆ ਗੁਰਦਰਾ ਸਾਹਿਬ ਬਾਈ ਕੀ ਗੱਲ ਹੈ ਉਹ ਉਹੀ ਮੈਂ ਗੱਲ ਕਹਿ ਰਿਹਾ ਨਾ ਬਾਈ ਜੀ ਉਹ ਮੁੜ ਕੇ ਗੱਲ ਚੱਲੂਗੀ ਉਹ ਤਾਂ ਸਾਨੂੰ ਜਵਾਬ ਦੇਣਾ ਪਊਗਾ ਪੌਲ ਜਣ ਤੇ ਕੰਟਰੋਵਰਸੀ ਚ ਪੈ ਜਾਾਂਗੇ ਬਾਈ ਤੁਸੀਂ ਆਡੇ ਘਰੇ ਗਏ ਆ ਨਾ ਤੇ ਇਹਨਾਂ ਨੂੰ ਦੱਸਿਓ ਡੈਡੀ ਜੀ ਹੋਣੀ ਤੁਹਾਡੇ ਸਾਹਮਣੇ ਬੈਠੇ ਮਾਤਾ ਜੀ ਹੋਣੀ ਦੱਸਿਓ ਵੀ ਅਸੀਂ ਮਦਰਸ ਮੈਂ ਉਹੀ ਗੱਲ ਵਿੱਚ ਸਾਈਂ ਕਰਨਾ ਗੱਲ ਕੀਤੀ ਮੈਂ ਗੋਲੀ ਖੜਾ ਕਿ ਕਨੋਰੀ ਚੱਲੇ ਆ ਤੋ ਤਾ ਅੱਗੇ ਬਾਅਦ ਚਾਪਾ ਗਵਰਨਮੈਂਟ ਗੱਲ ਕਰਦੇ ਆ ਕੋਈ ਗੱਲ ਨਹੀਂ ਮੈਂ ਕਰ ਲੈਣਾ ਬਾਬਾ ਜੀ ਨੇ ਕਰੂ ਓਕੇ ਓਕੇ ਤੁਸੀਂ ਕਰ ਲਿਓ ਉਹਨਾਂ ਨੂੰ ਕਹਾਂ ਵੀ ਨਾ ਕਰੋ ਕੰਟਰੋਵਰਸੀ ਹੋ ਜੈਨੀ ਪਰ ਮੈਨੂੰ ਜਵਾਬ ਦੇਣਾ ਪਊਗਾ ਬਾਈ ਓਕੇ ਕਹਦੇ ਨੇ ਕਹਦੇ ਨੇ ਕਹਦੇ ਨੇ ਓਕੇ ਓਕੇ ਮੈਨੂੰ ਪਤਾ ਲੱਗਿਆ ਸੀ ਪਹਿਲੋਂ ਵੀ ਇਹ ਆਡੀਓ ਰਿਕਾਰਡ ਕੀਤੀ ਆ ਤੁਸੀਂ ਹਰਪ੍ਰੀਤ ਸਿੰਘ ਮਖੋਜੀ ਹੁਣਾਂ ਨਾਲ ਤੁਹਾਡੀ ਇੰਟਰਵਿਊ ਹੋਈ ਆ ਤੇ ਸੰਗਤ ਜੀ ਮੈਂ ਦੱਸਦਾ ਮੈਂ ਪੰਡਤ ਜੀ ਹੁਣਾਂ ਨੂੰ ਗੱਗੀ ਪੰਡਤ ਜੀ ਹੁਣਾਂ ਨੂੰ ਮੈਂ ਕਿਹਾ ਸੀ ਪੀ ਪੰਡਿਤ ਜੀ ਵੀ ਤੁਹਾਡੀ ਰਿਕਾਰਡਿੰਗ ਹੋਈ ਹੈ ਇਹ ਤੇ ਇੱਥੇ ਤੁਹਾਡੀ ਸਟੇਟਮੈਂਟ ਗਲਤ ਤਾਂ ਤੁਸੀਂ ਉਹ ਰਖਾ ਲਓ ਵੀ ਨਹੀਂ ਕੰਟਰੋਵਰਸੀ ਹੋ ਜੂ ਪਰ ਪਤਾ ਨਹੀਂ ਸ਼ਾਇਦ ਉਹਨਾਂ ਨੇ ਕਿਆ ਜਾਂ ਕਿਨੇ ਗੱਲਬਾਤ ਆਪਾਂ ਨੂੰ ਨਹੀਂ ਪਤਾ ਪਰ ਮੇਰੇ ਜਿਹੜੀ ਗੱਲਬਾਤ ਕਰਨ ਦਾ ਤਰੀਕਾ ਇਹਨਾਂ ਦਾ ਉਹ ਬਹੁਤ ਗਲਤ ਸੀਗਾ ਤੇ ਬਾਕੀ ਸੰਗਤ ਜੋ ਫੈਸਲਾ ਕਰੇ ਠੀਕ ਆ ਉਹ ਇੱਕ ਧਾਰਮਿਕ ਲੈਣ ਦੇ ਬੰਦੇ ਨੇ ਗੱਗੀ ਪੰਡਿਤ ਜੀ ਹੋਣੀ ਤੇ ਉਹ ਆਪਣੇ ਮਹਾਰਾਜ ਨੂੰ ਹਾਜ਼ਰ ਸਮਝ ਕੇ ਹੋਏ ਤੇ ਸੋਚਣ ਵੀ ਮੈਨੂੰ ਇਹ ਗੱਲ ਕਰਨੀ ਚਾਹੀਦੀ ਸੀ ਕਿ ਪਤਾ ਕੀਤੇ ਕਿ ਨਹੀਂ ਕਰਨੀ ਚਾਹੀਦੀ ਸੀ ਮੈਂ ਆਪਣੇ ਪਿਤਾ ਜੀ ਦੀਆਂ ਫੋਟੋਆਂ ਹੋ ਸਕਦਾ ਮਾਤਾ ਜੀ ਦੀ ਫੋਟੋ ਫੋਨ ਚੋਈ ਤਾਂ ਉਹ ਵੀ ਪਾਉਂਗਾ ਤੇ ਮੈਂ ਆਪਦੀ ਨਿੱਕੇ ਹੁੰਦੇ ਦੀਆਂ ਵੀ ਪਾਉਂਗਾ ਤੇ ਗੱਗੀ ਪੰਡਤ ਜੀ ਇਸ ਗੱਲ ਦਾ ਜਵਾਬ ਦੇਣ ਵੀ ਮਦਰਸੇ ਕੌਣ ਜਾਂਦਾ ਤੇ ਕੌਣ ਨਹੀਂ ਦੂਜਾ ਇਹ ਚੈਲੰਜ ਆ ਗੱਗੀ ਪੰਡਤ ਜੀ ਹੁਣਾਂ ਨੂੰ ਵੀ ਤੁਸੀਂ ਆਪਦੀ ਨਿਗਾਹ ਚ ਵੀ ਆਪਦੇ ਬੰਦਿਆਂ ਨੂੰ ਲਿਆਇਓ ਤੇ ਆਪਾਂ ਬਾਣੀ ਪੜਵਾ ਲੈਨੇ ਮੇਰੇ ਪਿਤਾ ਜੀ ਤੋਂ ਤੁਹਾਡੇ ਪਿਤਾ ਜੀ ਤੋਂ ਜਾਂ ਕਿਸੇ ਤੋਂ ਵੀ ਵੀ ਜੇ ਕੋਈ ਟੋਕ ਜਾਵੇ ਵੀ ਮੇਰੇ ਅਮਰਤਪਾਲ ਸਿੰਘ ਮਹਿਰੋਂ ਦੇ ਪਿਤਾ ਜੀ ਨੇ ਬਾਣੀ ਗਲਤ ਪੜ੍ਹੀ ਆ ਤੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਸੰਥਾ ਮੇਰੇ ਪਿਤਾ ਜੀ ਨੇ ਨਹੀਂ ਲਈ ਤੇ ਜਾਂ ਮੇਰੇ ਪਿਤਾ ਜੀ ਨੇ ਗ੍ਰੰਥੀ ਸਿੰਘ ਦੀਆਂ ਡਿਊਟੀਆਂ ਨਹੀਂ ਕੀਤੀਆਂ ਜਾਂ ਪੰਜਾ ਪਿਆਰਾਂ 'ਚ ਨਹੀਂ ਲੱਗਦੇ ਰਹੇ ਤੇ ਤਾਂ ਵੀ ਸ਼ਰ ਹਾਜ਼ਰਾ ਤੇ ਨਹੀਂ ਗੱਗੀ ਪੰਡਤ ਜੀ ਸ਼ਰਮ ਆਉਂਦੀ ਇਹ ਕਹਿੰਦੇ ਵੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ ਤੇ ਚਲੋ ਕੋਈ ਨਾ ਮੈਂ ਹੋਰ ਬਥੇਰੇ ਆ ਰਜੇਮਿਆਂ ਦੇ ਵਿੱਚ ਰੁੱਝਿਆ ਹੋਇਆ ਤੇ ਮੈਂ ਉਦੋਂ ਹਜੇ ਭੱਜਿਆ ਫਿਰਦਾ ਪਰ ਫਿਰ ਇਹ ਚੀਜ਼ ਨੂੰ ਮੈਂ ਪਾਸੇ ਕਰ ਦੇਣਾ ਇਗਨੋਰ ਕਰ ਦੇਣਾ ਕਿ ਜਿੱਥੇ ਹੋਰ ਲੋਕ ਮੈਨੂੰ ਬੋਧਦੇ ਸੀ ਉੱਥੇ ਇਹ ਵੀ ਆਮ ਹੀ ਬੰਦਾ ਵਾ ਵੀ ਇਹ ਕੋਈ ਪੰਡਤਾਂ ਵਾਲਾ ਬਾਣਾ ਹੀ ਪਾਇਆ ਹੋਇਆ ਮੈਂ ਤਾਂ ਫਿਰ ਇਹੀ ਸੋਚੂਗਾ ਨਾ ਤੁਸੀਂ ਬਿਨਾ ਸੋਚੇ ਸਮਝੇ ਸਟੇਟਮੈਂਟ ਦੇ ਦਿੱਤੀ ਬਹੁਤ ਮਾੜੀ ਗੱਲ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ